ਮਾਂ ਦੱਸਦੀ ਹੈ ਵੀ ਮੈਂ ਤੁਹਾਡੀਆਂ ਵੀਡੀਓ ਦੇਖਦੀ ਹੁੰਦੀ ਸੀ ਮਨੁੱਖਤਾ ਦੀ ਸੇਵਾ ਦੀਆਂ, ਵੀ ਕਿਤੇ ਮੇਰਾ ਪੁੱਤ ਤਾਂ ਨਹੀਂ, ਖੌਰੇ ਕਿਸੇ ਵੀਡੀਓ 'ਚ ਮੇਰਾ ਪੁੱਤ ਤਾਂ ਨਹੀਂ ਆ ਗਿਆ। ਤੇ ਇੱਕ ਦਿਨ ਸੱਚੀਓ ਹੀ ਆ ਗਿਆ। ਇੱਕ ਦਿਨ ਸੱਚੀਓ ਹੀ ਸਾਡੀਆਂ ਵੀਡੀਓ ਦੇ ਵਿੱਚ ਮਾਂ ਨੂੰ ਆਪਦਾ ਪੁੱਤ ਲੱਭ ਗਿਆ ਤੇ ਅੱਜ ਉਹ ਮਾਂ ਆਪਦਾ ਪੁੱਤ ਲੈਣ ਆਈ ਹੈ ਇੱਥੇ। ਦੀਪਕ, ਇਹ ਕੌਣ ਆਇਆ? ਮੰਮੀ ਕਿੱਥੇ ਆ? ਦੀਪਕ, ਕੌਣ ਆ? ਕੌਣ ਆ ਗਿਆ?
ਘਰ ਹੀ ਹੈ।
ਇਹ ਵੀਰ ਅੱਜ 5 ਸਾਲਾਂ ਬਾਅਦ ਆਪਣੀ ਮਾਂ ਨੂੰ, ਆਪਣੇ ਭਰਾ ਨੂੰ, ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਮਿਲੂਗਾ। ਮੰਮੀ ਨੂੰ ਮਾਂ ਮਿਲੋ ਜੀ।
ਕਿੱਥੇ ਰਹਿ ਗਏ ਘਰ ਨਹੀਂ ਆਏ?
ਦੀਪਕ ਕੌਣ ਆ? ਮਾਂ ਰੋਂਦੀ ਸੀ, ਬਿਲਕਦੀ ਸੀਗੀ। ਓ ਦੀਪਕ, ਮੰਮੀ। ਆ ਦੀਪਕ ਦੀਆਂ ਪੁਰਾਣੀਆਂ ਤਸਵੀਰਾਂ ਜੀ ਦੇਖੋ।
ਹਾਂਜੀ ਹਾਂਜੀ।
ਇਹ ਸੀਗਾ ਦੀਪੂ। ਆ ਕੌਣ ਆ?
ਆ ਵੇਖ ਤੇਰੇ ਵਿਆਹ
ਆ ਤੇਰੇ ਵਿਆਹ ਦੀ ਫੋਟੋ। ਆ ਰਿਹਾ ਕੌਣ ਆ?
ਵੀਰ ਦੀ
ਯਾਰ ਦੀਪੂ ਕਿੰਨਾ ਸੋਹਣਾ ਸੀ ਯਾਰ। ਦੇਖੋ ਇਹਦੇ ਵਿਆਹ ਦੀ ਫੋਟੋ ਆ ਵੀਰ ਦੇ, ਕਿੰਨਾ ਸੋਹਣਾ
ਆਏ ਬਾਲਣ ਲੱਦਿਆ ਕੋਈ ਉਦੋਂ ਕਿੱਥੇ
ਸਿਹਰਾ ਲੱਗਿਆ ਹੋਇਆ ਹੈ ਨਾ।
ਕਿੱਥੇ ਖੜਿਆ ਸੀ ਬਾਲਣ ਲੱਦ?
ਮਾਂ
ਬਹੁਤ ਵਧੀਆ ਕੰਮ ਕਰਦੇ, ਰਾਜ ਮਿਸਤਰੀ ਦਾ ਕੰਮ ਕਰਦੇ ਸੀ।
ਅੱਛਾ, ਰਾਜ ਮਿਸਤਰੀ ਸੀ।
ਹਾਂਜੀ, ਠੇਕੇਦਾਰ ਹੀ, ਠੇਕੇਦਾਰੀ ਕਰਦੇ ਸੀ, ਬੰਦਿਆਂ ਨੂੰ ਨਾਲ ਲਾ ਕੇ ਕੰਮ ਕਰਾਉਂਦੇ ਸੀ।
ਲੈ ਦੀਪਕ ਠੇਕੇਦਾਰ ਹੈ।
ਲਓ ਜੀ, ਆਹ ਬੰਦਾ ਹੈ ਜੀ, ਦੇਖ ਲਓ, ਇੱਥੇ ਹੀ ਰਹਿੰਦਾ ਵਿਚਾਰਾ, ਇੱਕ ਸਾਲ ਹੋ ਗਿਆ। ਬਾਹੀ ਇਹਦੇ ਹਾਲਾਤ ਬਹੁਤ ਮਾੜੇ ਹਾਲਾਤ ਹੈ ਜੀ। ਆਹ ਬੈਠੇ ਦੇਖ ਲਓ, ਨੰਗੇ ਪੈਰ ਹੈ, ਕੱਪੜੇ ਇਹਦੇ ਪਾਟੇ ਪਏ ਆ ਵਿਚਾਰੇ, ਦਾੜੀ ਆ, ਪੰਜਾਬੀ ਬੋਲਦਾ ਵੈਸੇ ਘੱਟ ਬੋਲਦਾ, ਜੇ ਬੁਲਾਵਾ ਨਹੀਂ ਤਾਂ ਬੋਲਦਾ ਹੀ ਨਹੀਂ ਇਹ। ਤੁਹਾਨੂੰ ਅੱਜ ਇੱਕ ਇਹ ਬੰਦੇ ਦੀ ਹਾਲਤ ਦਿਖਾ ਰਹੇ ਆ ਵੀ ਜਿਹੜਾ ਇੱਕ ਸਾਲ ਤੇ ਇੱਥੇ ਰੂੜੀ ਤੇ ਕਚਰਾ ਪਚਰਾ ਖਾ ਕੇ, ਜੋ ਵੀ ਹੈ ਆਪਣਾ ਗੰਦ ਮੰਦ ਖਾ ਕੇ ਢਿੱਡ ਭਰਦਾ ਬਾਈ। ਨੌਜਵਾਨ ਮੁੰਡਾ ਇਹ, ਠੀਕ ਹੈ, ਪਤਾ ਨਹੀਂ ਕਿਹਦਾ ਧੀ ਪੁੱਤ ਹੋਣਾ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਦੀਪਕ ਆ ਜੀ, ਨਾਮ ਵੀ ਸਾਨੂੰ ਤਾਂ ਅੱਜ ਹੀ ਪਤਾ ਲੱਗਿਆ। ਇਹਦੀ ਬਾਂਹ ਦੇ ਉੱਤੇ ਲਿਖਿਆ ਹੋਇਆ ਵਾ ਡਿੰਪਲ ਜਾਨ, ਆਪਣੀ ਵਾਈਫ ਦਾ ਨਾਮ ਲਿਖ ਕੇ।
ਆਪਣੇ ਘਰੋਂ
ਇਹ ਵੀਰ ਅੱਜ 5 ਸਾਲਾਂ ਬਾਅਦ ਆਪਣੀ ਮਾਂ ਨੂੰ, ਆਪਣੇ ਭਰਾ ਨੂੰ, ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਮਿਲੂਗਾ। ਇਹ ਇਹਦੇ ਪਿੰਡੋਂ ਪੰਚਾਇਤ ਆਈ ਆ, ਇਹਦੇ ਪਿੰਡੋਂ ਇਹਦੇ ਪਰਿਵਾਰ ਦੇ ਮੈਂਬਰ ਇਹਨੂੰ ਲੈਣ ਆਏ ਆ। ਜਦੋਂ ਕਰੋਨਾ ਦਾ ਕਾਲ ਸ਼ੁਰੂ ਹੋਇਆ ਸੀ 2020 ਦੇ ਵਿੱਚ, ਉਦੋਂ ਇਹ ਘਰੋਂ ਗੁੰਮ ਗਿਆ ਸੀ, ਅਪਸੈਟ ਸੀਗਾ ਘਰੋਂ ਵੀ, ਘਰ ਵਾਲੀ ਨਾਲ ਵੀ ਡਿਵੋਰਸ ਹੋ ਗਿਆ, ਬੱਚੀ ਇੱਕ ਬੇਟੀ, ਉਹ ਤੇ ਇਹਦੀ ਵਾਈਫ ਦੋਨੋਂ ਛੱਡ ਕੇ ਇਹਨੂੰ ਜਾ ਚੁੱਕੇ ਆ, ਕਿਉਂਕਿ ਭੰਗ ਪੀਂਦਾ ਸੀ, ਮੈਂਟਲੀ ਅਪਸੈਟ ਹੋ ਗਿਆ ਸੀ ਭੰਗ ਦੇ ਨਾਲ।
ਇੱਥੇ ਵੀ ਘਰ ਨਹੀਂ ਹੈਗਾ।
ਤੇ ਅੱਜ ਇਹਦਾ ਪਰਿਵਾਰ, ਇਹਦਾ ਭਰਾ, ਇਹਦੀ ਮਾਂ, ਇਹਨਾਂ ਨੇ ਸਾਡੀ ਵੀਡੀਓ ਨੂੰ ਦੇਖਿਆ ਤੇ ਇਹਨਾਂ ਨੇ ਪਛਾਣਿਆ ਵੀ ਇਹ ਤਾਂ ਦੀਪਕ ਆ ਸਾਡਾ, ਤੇ 5 ਸਾਲਾਂ ਬਾਅਦ ਅੱਜ ਮਿਲਣਗੇ ਆਪਣੇ ਪਰਿਵਾਰ ਨੂੰ। ਦੀਪਕ, ਇਹ ਕੌਣ ਆਇਆ? ਖੜਾ ਹੋ ਕੇ ਮਿਲ ਦੀਪਕ।
ਆ ਜਾਓ, ਉੱਠੋ।
ਮੰਮੀ ਕਿੱਥੇ ਆ? ਮੰਮੀ ਨੂੰ ਮਿਲ, ਮੰਮੀ ਨੂੰ।
ਕਿੱਥੇ ਰਹਿ ਗਏ? ਘਰ ਨਹੀਂ ਆਏ?
ਮਾਂ ਮਿਲੋ ਜੀ।
ਆ ਜਾਓ, ਉੱਠੋ।
ਦੀਪਕ ਕੌਣ ਆ? ਕੌਣ ਆ ਗਿਆ?
ਮੈਂ ਤੇ ਘਰ ਹੀ ਆ ਮੈਂ।
ਕੌਣ ਆ ਗਿਆ? ਮੰਮੀ ਦੇ ਪੈਰੀਂ ਹੱਥ ਲਾ, ਪੈਰੀਂ ਹੱਥ ਲਾ ਦੇ ਮੰਮੀ ਦੇ, ਮੰਮੀ ਦੇ ਪੈਰੀਂ ਹੱਥ ਲਾ, ਲਾ ਦੇ, ਲਾ ਦੇ, ਲਾ ਦੇ, ਲਾ ਦੇ।
ਉੱਠੋ ਚੰਗੇ।
ਖੜਾ ਹੋ, ਖੜਾ।
ਆਜੋ, ਉੱਠੋ, ਉੱਠੋ।
ਤੁਰਿਆ ਨੀ ਜਾਂਦਾ।
ਨਹੀਂ ਨਹੀਂ, ਉਦਾਂ ਹੀ ਕਰਨ ਦੇ।
ਖੜ ਖੜ, ਖੜਾ ਹੋ, ਖੜਾ ਹੋ ਜਾ।
ਥੋੜਾ ਆਪ ਹੀ ਭਰਾ ਪਿਆਰ ਨਾਲ।
ਉੱਠੀ ਜਰਾ।
ਉਹ ਵੱਡਾ ਭਾ ਵੀ ਆਇਆ।
ਸਾਰੇ ਕਿੰਨੇ ਜਾਣੇ ਆਏ ਨੇ, ਸਾਰੇ ਮਿਲਣ ਆਏ ਨੇ।
ਵੀਜ਼ਾ ਮੈਂ
ਸਾਰੇ ਆਏ ਨੇ।
ਚਲਾਇਆ ਹੋਇਆ ਭਾ।
ਅੱਜ ਮਾਂ ਨੂੰ ਕਿੰਨੇ 5 ਸਾਲਾਂ ਬਾਅਦ ਮਿਲ ਰਿਹਾ ਮਾਂ ਨੂੰ।
ਚਿਰ ਦੀ।
ਮਾਂ ਰੋਂਦੀ ਸੀ, ਬਿਲਕਦੀ ਸੀਗੀ। ਓ ਦੀਪਕ, ਮੰਮੀ ਕੌਣ ਆ? ਕੌਣ ਆ ਇਹ? ਕੌਣ ਆ? ਮਾਂ ਕਿੱਥੇ ਆ? ਕਿੱਥੇ ਆ ਮਾਂ? ਮਾਂ ਕਿੱਥੇ ਆ?
ਦੀਪੂ।
ਮਾਂ ਵਾ।
ਹਾਂ ਭਾਜੀ, ਤੁਹਾਡੀਆਂ ਫੋਟੋਆਂ ਪੁਰਾਣੀਆਂ ਆ ਵੇਖੋ।
waheguru.
ਹਾਂ, ਤੁਹਾਡੀ ਫੋਟੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲੈ, ਉਹ ਦੀਪੂ ਖੜਾ ਹੋ ਗਿਆ ਬਈ।
ਹੋਰ।
ਸ਼ਾਬਾਸ਼, ਤਾੜੀਆਂ ਮਾਰ ਦੋ ਵੀ ਸਾਰੇ ਜਾਣੇ।
ਠੀਕ ਹੈ ਬਈ।
ਆ ਦੀਪਕ ਦੀਆਂ ਪੁਰਾਣੀਆਂ ਤਸਵੀਰਾਂ ਜੀ ਦੇਖੋ। ਇਹ ਸੀਗਾ ਦੀਪੂ। ਦੀਪੂ ਆ ਕੌਣ ਆ?
ਵੀ ਹੈ ਤੇਰੇ ਵਿਆਹ।
ਆ ਤੇਰੇ ਵਿਆਹ ਦੀ ਫੋਟੋ। ਆ ਰਿਹਾ ਕੌਣ ਆ?
ਇਹ ਵੀ ਇਹਦੀ।
ਯਾਰ ਦੀਪੂ ਕਿੰਨਾ ਸੋਹਣਾ ਸੀ ਯਾਰ। ਹਾਂ ਵੀਰੇ, ਹਾਂ, ਆ ਜਾ, ਆ ਜਾ।
ਤੁਰ।
ਬੜੀ ਦੁੱਖ ਦੀ ਗੱਲ ਆ ਜੀ, ਸਾਡਾ ਸਿਸਟਮ, ਸਾਡੀਆਂ ਸਰਕਾਰਾਂ ਕੋਈ ਧਿਆਨ ਨਹੀਂ ਦਿੰਦਾ।
ਕੀ?
ਪੰਜਾਬ ਦੇ ਵਿੱਚ ਭੰਗ ਨੇ ਬਹੁਤ ਨੌਜਵਾਨ ਕਮਲੇ ਕਰਤੇ ਆ। ਇਹ ਵੀ ਨੌਜਵਾਨ ਪਿੰਡ ਦੇ ਵਿੱਚ ਗਲੀ ਗਲੀ 'ਚ, ਖਾਲੀ ਪਲਾਟਾਂ 'ਚ, ਸੜਕਾਂ ਤੇ, ਸੂਏ ਕੱਸੀਆਂ ਤੇ, ਨਹਿਰਾਂ ਤੇ, ਵੱਡੀਆਂ ਜਿਹੜੀਆਂ ਨੈਸ਼ਨਲ ਹਾਈਵੇ ਨੇ, ਹਰ ਥਾਂ ਤੇ ਭੰਗ ਹੀ ਭੰਗ ਖੜੀ ਹੈ ਚਾਰੇ ਪਾਸੇ।
ਤੋਰਾ ਹੌਲੀ ਤੋਰਾ ਮਾੜਾ ਜਿਹਾ। ਹੈਂ, ਤੁਰਿਆ
ਤੇ ਬਹੁਤ ਨੌਜਵਾਨ ਭੰਗ ਨਾਲ ਕਮਲੇ ਹੋ ਗਏ, ਮੈਂਟਲ ਹੋ ਗਏ। 2020 ਦੇ ਵਿੱਚ ਜਦੋਂ ਕਰੋਨਾ ਦਾ ਕਾਲ ਸੀ, ਉਦੋਂ ਦੀਪਕ ਆਪਣੇ ਘਰੋਂ ਨਿਕਲ ਗਿਆ। ਅੱਜ ਮਿਲਿਆ ਮਾਂ ਨੂੰ 5 ਸਾਲਾਂ ਬਾਅਦ।
ਘਰ ਚੱਲ।
ਘਰ ਤੁਹਾਨੂੰ ਲੈ ਕੇ ਜਾਂਦੇ ਕੋਈ।
ਅੱਜ ਦੀਪਕ 9 ਮਾਰਚ
ਤੁਰਿਆ ਉਹਦੇ ਕੋਲ ਜਾਂਦਾ।
ਬਹਿ ਜਾਓ।
2020 ਵਾਲੇ ਦਿਨ ਬਾਈ ਦੱਸਦਾ ਵੀ ਅਸੀਂ ਥਾਣੇ ਰਿਪੋਰਟ ਕਰਾਈ ਸੀ 9 ਮਾਰਚ 2020, ਤੇ ਅੱਜ 5 ਸਾਲਾਂ ਬਾਅਦ 2025 ਦੀ 20 ਫਰਵਰੀ ਦਾ ਦਿਨ ਅੱਜ, ਤੇ 10-20 ਦਿਨਾਂ ਨੂੰ 5 ਸਾਲ ਪੂਰੇ ਹੋ ਜਾਣੇ ਆ। ਤੇ ਦੀਪਕ ਅੱਜ ਮਿਲਿਆ ਆਪਣੇ ਮਾਪਿਓ ਨੂੰ। ਅੱਜ ਆਪਣੇ ਪੰਜ ਭਰਾਵਾਂ ਦਾ ਭਰਾ ਵਾ ਦੀਪਕ। ਦੀਪਕ ਦੇ ਪਿੰਡੋਂ ਸਰਪੰਚ ਸਾਹਿਬ ਆਏ ਨੇ। ਸਰਪੰਚ ਸਾਹਿਬ, ਕਿਹੜਾ ਪਿੰਡ ਆ ਤੁਹਾਡਾ? ਬੋਦੇ ਦੀ ਖੂਹੀ,
ਗੁਰਦਾਸਪੁਰ ਜ਼ਿਲ੍ਹਾ।
ਗੁਰਦਾਸਪੁਰ ਜ਼ਿਲ੍ਹਾ, ਬੋਦੇ ਦੀ ਖੂਹੀ ਪਿੰਡ।
ਪਿੰਡ ਬੋਦੇ ਦੀ ਖੂਹੀ, ਬਟਾਲਾ ਸ਼ਹਿਰ।
ਬਟਾਲਾ ਸ਼ਹਿਰ ਆ। ਤੁਹਾਡਾ ਕੀ ਨਾਮ ਸਰਪੰਚ ਸਾਹਿਬ?
ਗੁਰਦੇਵ ਸਿੰਘ।
ਗੁਰਦੇਵ ਸਿੰਘ ਜੀ। ਇਹ ਤੁਹਾਡੇ ਨਗਰ ਤੋਂ ਹੀ ਆ ਬਾਈ?
ਹਾਂਜੀ, ਮੈਂ ਪਿੰਡ ਦਾ ਸਰਪੰਚ ਹਾਂ ਜੀ।
ਠੀਕ ਹੈ।
ਤੁਹਾਡਾ ਵੀਰ ਜੀ ਇੰਨਾ ਕੁ ਜ਼ਿਆਦਾ ਸਾਡਾ ਸਾਰਾ ਨਗਰ ਰਾਤ ਦਾ ਹੀ ਨਾ, ਤੁਸੀਂ ਸਾਡਾ ਗਰੁੱਪ ਜਿਹੜਾ ਪਿੰਡ ਦਾ ਬਣਿਆ, ਇੰਨਾ ਕੁ ਮੁੰਡੇ ਵਿਚਾਰੇ ਇੰਨਾ ਕੁ ਖੁਸ਼ ਹੋਣ ਡੇ ਨਾ ਤੇ ਤੁਹਾਨੂੰ ਦੁਆਵਾਂ ਦੇਣ ਡੇ। ਜਿਹੜਾ ਤੁਸੀਂ ਕੰਮ ਕਰਤਾ, ਇਹਨਾਂ ਨੇ ਇਹਨੂੰ ਮੁੱਕਿਆ ਸਮਝ ਲਿਆ ਸੀ ਜੀ ਵੀ ਕਰੋਨਾ ਵੀ ਆ ਗਿਆ ਵੀ ਕਿੱਥੋਂ ਰਿਹਾ ਹੋਣਾ, ਪਰ ਰਾਤ ਦੇ ਹੀ ਸਾਡੇ ਮੈਂ ਬੋਲ ਹੀ ਨਹੀਂ ਸਕਦਾ ਵੀ ਜਿਹੜਾ ਕੰਮ ਤੁਸੀਂ ਵੀਰ ਜੀ ਕਰਤਾ ਨਾ ਯਾਰ, ਤੁਹਾਡੀ ਉਮਰ ਬਹੁਤ ਜ਼ਿਆਦਾ ਹੋਏ, ਸਾਡੀ ਵੀ ਹੋਏ ਤੁਹਾਨੂੰ ਉਮਰ ਲੱਗੇ, ਤੁਹਾਡੇ ਵਰਗਾ ਕੋਈ ਨਹੀਂ ਕਰ ਸਕਦਾ।
ਨਾ ਨਾ, ਧੰਨਵਾਦ ਤੁਹਾਡੀਆਂ ਦੁਆਵਾਂ। ਦੇਖੋ
ਭਾਜੀ ਨੂੰ ਮਾਵਾਂ ਦੀਆਂ ਇੰਨੀਆਂ ਸੀਸਾਂ ਲੱਗਦੀਆਂ ਨੇ, ਹੋਰ ਵੀ ਮਾਵਾਂ ਸੀਸਾਂ ਦਿੰਦੀਆਂ ਜਿਨ੍ਹਾਂ ਦੇ ਨਹੀਂ ਵੀ ਪੁੱਤ
ਦੁਆਵਾਂ ਲੱਗਣੀਆਂ ਦੀ, ਸਹੀ ਗੱਲ ਜੀ ਭਾਜੀ।
ਮੇਰੀ 2
ਰੱਬ ਹੀ ਤੁਸੀਂ
ਰਹੇ, ਉਹ ਵੀ ਸੀਸਾਂ
ਸਾਲ ਦੀ
ਸਾਡੇ ਵਾਸਤੇ ਵੀ,
ਦਿੰਦੇ ਅਸੀਂ
ਤਨਖਾਹ ਸੀ,
ਭਾਜੀ ਵਾਸਤੇ ਵੀ।
ਵੀ ਸੀਸਾਂ ਦਿੰਦੇ ਆ।
ਉਹ ਵੀ ਲੱਗ ਗਈ ਸਾਰੀ।
ਮਾਂ, ਤੈਨੂੰ ਲੱਗਦਾ ਸੀ ਵੀ ਆਊਗਾ ਇੱਕ ਦਿਨ? ਉਮੀਦ ਤਾਂ ਮਾਂ ਦੀ ਉਮੀਦ ਨਹੀਂ ਮੁੱਕਦੀ ਕਦੇ।
ਭਾਜੀ ਮੈਨੂੰ ਉਮੀਦ ਅਜੇ ਵੀ ਆਏਗਾ,
2 ਸਾਲ ਦੀ ਤਨਖਾਹ ਸੀ,
ਹਾਂ,
ਆਏਗਾ, ਆਏਗਾ।
ਪਰ ਕਲਪਦੇ ਬਹੁਤ ਹੀ, ਰੋਂਦੇ ਬਹੁਤ ਹੀ, ਆਪਾਂ ਸਮਝਾਉਂਦੇ ਰਹਿਣਾ ਕਿ ਹੁਣ ਚਲੋ ਜਿੱਥੋਂ ਦਾ ਦਾਣਾ ਪਾਣੀ ਲਿਖਿਆ ਉਹਨਾਂ ਦੇ ਕਰਮਾਂ 'ਚ ਉੱਥੋਂ ਦਾ, ਹੁਣ ਚਲੋ ਜਦੋਂ ਹੋਏਗਾ ਸਾਡੇ ਘਰ ਦਾ ਫੇਰ ਆ ਜਾਏਗਾ।
ਤਨਖਾਹ ਵੀ ਸਾਰੀ ਮੇਰੀ 2 ਸਾਲ ਦੀ, ਉਹ ਵੀ ਮੇਰੇ ਲੱਗ ਗਈ ਟਰੈਕਟਰਾਂ ਨੇ, ਪੈਸਾ ਮੈਂ ਦੇ ਦਿੱਤਾ ਸਾਰਾ।
ਤੇ ਉਹ ਤੁਹਾਡੀ ਮਿਹਰਬਾਨੀ ਹੈ, ਤੁਹਾਡੀ ਚਲੋ ਵੀਡੀਓ ਨਾਲ, ਤੁਹਾਡੀ ਸੇਵਾ ਨਾਲ।
ਤੇ ਡੈਡੀ?
2018 'ਚ ਡੈਡੀ ਦੀ ਡੈਥ ਹੋ ਗਈ, ਉਹ ਵੀ ਕੈਂਸਰ ਵਗੈਰਾ ਸੀ ਉਹਨੂੰ, ਥੋੜ੍ਹੀ ਉਹ ਹਾਰਟ ਅਟੈਕ
ਉਹ ਪਹਿਲਾਂ ਦੇ ਦਾਂਗੇ।
ਇਹਨਾਂ ਦੇ ਆਪਣੇ ਦੋਵਾਂ ਦੀ ਕਮਾਈ ਸਾਹਮਣੇ ਹੈ।
ਜਿਹਾ ਸੀ ਤੇ ਉਹਦੇ ਕਰਕੇ ਡੈਥ ਹੋ ਗਈ ਉਹਨਾਂ ਦੀ।
ਅੱਛਾ ਮਾਂ,
ਬਹੁਤ ਵਧੀਆ ਕੰਮ ਕਰਦੇ, ਰਾਜ ਮਿਸਤਰੀ ਦਾ ਕੰਮ ਕਰਦੇ ਸੀ।
ਫੁੱਲ ਚੜ੍ਹਦੇ ਆ,
ਅੱਛਾ ਰਾਜ ਮਿਸਤਰੀ ਸੀ।
ਹਾਂਜੀ, ਠੇਕੇਦਾਰ ਹੀ, ਠੇਕੇਦਾਰੀ ਕਰਦੇ ਸੀ,
ਫੁੱਲ ਚੜ੍ਹਦੇ ਆ
ਲੈ
ਬੰਦਿਆਂ ਨੂੰ ਨਾਲ ਲਾ ਕੇ ਕੰਮ ਕਰਾਉਂਦੇ ਸੀ।
ਦਾ।
ਦੀਪਕ ਠੇਕੇਦਾਰ ਹੈ।
ਹਾਂਜੀ।
ਦੀਪਕ ਆ ਕਮਰੇ ਪਾ ਦੇਗਾ, ਕੰਧਾਂ ਕਰ ਦੇਗਾ,
ਇਹ ਪਹਿਲਾਂ ਵੀ ਇੱਥੇ ਇਹਨਾਂ ਨੇ ਦੋਵਾਂ ਨੇ ਕੀਤਾ ਸੀ।
ਪਲਾਸਟਰ ਕਰ ਦੇਗਾ ਸਾਰਾ?
ਮੈਂ ਉਦੋਂ ਉੱਥੇ ਸਾਂ, ਗੋਲੀ ਸਾਂ, ਹਾਂਜੀ, ਜਿੱਥੇ ਅਮਰੂਦ ਦੇ ਬੂਟੇ ਸੀ,
ਉੱਥੇ ਸੀ ਤੂੰ? ਅੱਛਾ, ਕਿੱਥੇ ਕਿੱਥੇ ਸੀ ਤੂੰ?
ਹਾਂ, ਇਹਨਾਂ ਦੇ ਵਿਆਹ ਦੀ ਫੋਟੋ, ਇਹਨਾਂ ਦੀ ਵਾਈਫ ਦੀ ਫੋਟੋ।
ਅਮਰੂਦ ਦੇ ਬੂਟੇ ਸੀ।
ਗੱਲ ਸੁਣ, ਜਦੋਂ ਪਿੰਡ ਗਿਆ ਏ ਬਾਲਣ ਲੱਦਿਆ ਤੁਸੀਂ, ਉਦੋਂ ਕਿੱਥੇ ਉਦੋਂ ਕਿੱਥੇ ਖੜਿਆ ਸੀ ਬਾਲਣ ਲੱਦ ਕੇ?
ਹੂੰ, ਦੇਖੋ ਇਹਦੇ ਵਿਆਹ ਦੀ ਫੋਟੋ ਆ ਵੀਰ ਦੇ, ਕਿੰਨਾ ਸੋਹਣਾ ਸਿਹਰਾ ਲੱਗਿਆ ਹੋਇਆ ਹੈ ਨਾ।
ਉਹਨੇ ਪਾਈ ਉਦੋਂ ਜਗਰਾਤਾ ਕਰਵਾਇਆ ਸੀ ਨਾ, ਕੜੀ ਚੌਲ ਲਾਏ ਸੀ,
ਹੈਂ? ਨਹੀਂ ਅਜੇ ਕਰਾਇਆ,
ਹੁਣ ਤੁਸੀਂ ਆਓਗੇ ਤੇ ਫੇਰ ਕਰਾਉਣਾ, ਹੁਣ
ਮਾਂ ਉਸ ਸਮੇਂ
ਅੱਧੇ ਪੈਸੇ
ਕਰਾਵਾਂਗੇ
ਨੂੰ
ਹਾਂ ਕਰਾਵਾਂਗੇ।
ਕਰ।
ਪਛਤਾਉਂਦੀ ਆ, ਉਸ ਸਮੇਂ ਬਾਰੇ ਪੁੱਛਦੀ ਆ ਵੀ ਤੂੰ ਉਦਣ ਬਾਲਣ ਲੱਦਣ ਗਿਆ, ਕਿੱਥੇ ਚਲਿਆ ਗਿਆ ਸੀ ਜਿੱਦਣ 5 ਸਾਲ ਪਹਿਲਾਂ ਮਾਂ ਦੇ ਹੱਥੋਂ ਪੁੱਤ ਗੁੰਮਿਆ ਸੀ।
ਅੱਧੇ ਪੈਸੇ ਮੈਂ
ਉਹ ਦਿਨ ਨੂੰ ਮਾਂ ਅੱਜ ਵੀ ਯਾਦ ਕਰਦੀ ਆ।
ਚੱਲਾਂ
ਉਦਣ ਮੈਂ ਕਿਹਾ, ਦੀਪੂ ਰੋਟੀ ਖਾ ਲੈ, ਚੱਲਿਆ ਤੇ ਰੋਟੀ ਖਾ ਲੈ।
ਗੁਰੂ ਘਰ ਦੀਵਾਰ ਕਰਾਈ ਹੈ, ਕੋਈ ਪਲਾਟ ਵਾਲੇ ਕੀਟਾ ਲੋਕ ਵਾਲੇ ਜਾਂ
ਰੋਟੀ ਰਸੋਈ 'ਚ ਬਹਿ ਕੇ ਹੀ ਇਹਨੇ ਰੋਟੀ ਖਾ ਲਈ ਭੁੰਜੇ ਹੀ। ਹੈਂ,
ਅੱਛਾ ਜੀ,
ਹੋਰ ਜਗ੍ਹਾ ਗਾਂਹ ਵਧਾ ਲੈਣ।
ਤੇ ਫਿਰ ਅਨੰਦਪੁਰ ਸਾਹਿਬ ਗਿਆ ਹੈਂ।
ਫੇਰ ਨਹੀਂ ਮੁੜ ਕੇ ਮੁੜਿਆ।
ਫੇਰ ਨਹੀਂ ਮੁੜਿਆ, ਲੋਕਡਾਊਨ ਲੱਗ ਗਿਆ।
ਆਹ
ਪਹਿਲਾਂ ਵੀ ਜਾਂਦੇ ਰਹੇ ਅਨੰਦਪੁਰ ਸਾਹਿਬ ਤੇ ਮੈਂ ਵੀ ਗਈ ਦੀ ਹਾਂ, ਤੇ ਇਹਨੇ ਏਦਾਂ ਹੀ ਪੀਲੀ ਪੱਗ ਬੱਧੀ ਤੇ ਆਣ ਕੇ ਮੇਰੇ ਕੋਲ ਨਾ ਗੱਡੀ ਦੇ ਸਾਬੇ ਹੋਰੀ ਗੱਡੀ ਖੜਦੇ ਹੁੰਦੇ ਸੀ,
ਘਰ 'ਤੇ ਪੈਸਾ ਲਾ ਤਾ, ਤਿੰਨਾਂ ਥਾਵਾਂ 'ਤੇ ਪੈਸਾ ਲਾਇਆ, ਜਿੰਨਾ ਵੀ ਮੇਰੀ ਕਮਾਈ ਦਾ ਸੀ। ਮੇਰੀ ਕਮਾਈ 20 ਸਾਲ ਦੀ ਕਮਾਈ ਸੀ।
ਭਾਜੀ ਹੁਣ ਗੱਡੀ
ਮੈਂ ਇੱਥੇ 20 ਸਾਲ ਦੀ ਕਮਾਈ ਲਾਈ ਆਪਣੀ, 20 ਸਾਲ ਦੀ ਕਮਾਈ ਇੱਥੇ ਲਾਈ ਆਪਣੀ।
ਤੇ ਆਂਦਾ ਵੀ ਤੂੰ ਨਾ ਮੰਮੀ ਮੈਂ ਇੱਥੇ ਹੀ ਨਾ ਰਹਿ ਪਾ। ਮੈਂ ਕਿਹਾ ਵੀ ਪੁੱਤਰ ਇਹ ਦੂਰੋਂ ਦੂਰੋਂ ਗੱਡੀਆਂ ਆਈਆਂ ਏ ਤੇ ਇਹਨਾਂ ਤੇ ਹੋਲਾ ਮਹੱਲਾ ਵੇਖ ਕੇ ਚੱਲ ਜਾਣ, ਤੇ ਜੇ ਤੈਨੂੰ ਕੋਈ ਨਾ ਰੱਖੇਗਾ ਤੇ ਫਿਰ ਕੀ ਕਰੇਗਾ?
ਮੈਂ ਇਸੇ ਪਹਿਲਾਂ ਘੋੜੇ 'ਤੇ ਚੌਲ ਚੌਲ ਮਿਹਨਤ ਕਰਕੇ ਕਣੀ ਕੱਢ ਕੇ ਫੱਕ ਚੋਂ
ਹੂੰ
ਤੇ ਮੈਂ ਕਿਹਾ ਤੂੰ ਸਾਡੇ ਨਾਲ ਹੀ ਚੱਲ।
ਪਾਉਂਦਾ ਹੁੰਦਾ ਹਾਂ। ਉਹਦੀ ਬਰੀਕ ਕਣੀ ਫੱਕ ਚੋਂ ਕੱਢ ਕੇ ਘੋੜੇ ਨੂੰ ਪਾ ਕੇ ਪਾਉਂਦਾ ਹੁੰਦਾ।
ਉੱਥੋਂ ਤਾਂ ਲੈ ਆਈ ਘਰ, ਆਣ ਕੇ ਬਥੇਰਾ ਦੁੱਖ ਵੀ ਪਾਇਆ ਦਾ ਵਿਆਹ ਵੀ ਕੀਤਾ। ਫੇਰ ਵੀ ਜਿਹੜੀ ਮਾਲਕ ਨੂੰ ਮਨਜ਼ੂਰ ਸੀ, ਫੇਰ ਹੋਲੇ ਮਹੱਲੇ ਗਿਆ, ਫੇਰ ਗਵਾਚ ਗਿਆ।
ਇਹਨਾਂ ਨੇ ਵੀ ਕਹਿਣਾ ਤੁਸੀਂ ਵੀ ਰਾਤ ਦਿਨ ਸੋਈਏ ਨਾ, ਨੀਂਦਰੇ ਜਿਸ ਦਾ ਹੋਵੇ ਉਹਦੇ ਇਸ ਤਰ੍ਹਾਂ।
ਹੈਂ, ਹੁਣ ਕੀ ਪਤਾ ਸੇਵਾ ਕਰਦਾ ਸੀ ਉੱਥੇ ਕੀ ਕੀ ਕਰਦਾ ਸੀ।
ਹੂੰ
ਬਾਲਣ ਵੱਢਣ ਗਏ ਨੇ ਪਿੰਡ, ਉਹਦਾ ਬਾਈਪਾਸ ਤੋਂ ਥੋੜ੍ਹੀ ਸਾਡੇ ਘਰ ਤੋਂ ਦੂਰ ਹੀ, ਪਰ ਸਾਨੂੰ ਨਹੀਂ ਪਤਾ ਲੱਗਾ।
ਕੁੜੀ ਦਾ ਨੰਬਰ 14 ਨੰਬਰ ਦੀ ਲੱਤ ਤੇ ਸੜਕ 'ਚ ਮਾਰ ਕੇ
ਹੂੰ
ਉਹ ਜਿਹੜੀਆਂ ਪਿੰਡ ਦੀਆਂ ਬੁੱਢੀਆਂ ਸੀ, ਉਹਨਾਂ ਦੱਸਿਆ ਵੀ ਤੁਹਾਡਾ ਦੀਪੂ ਆਇਆ ਹੈ।
ਸੁੱਟ ਗਏ ਸੀ। ਅੱਜ ਤੋਂ
ਉਹ ਮੋਟਰਸਾਈਕਲ ਸਕੂਟਰ ਲੈ ਕੇ ਲੋਕੀ ਸਾਰੇ ਹੀ ਦੌੜ ਪਏ ਵੀ ਇਹ ਲੱਭਣੇ ਆ।
8 ਸਾਲ ਹੋ ਗਏ ਨੇ, 8 ਸਾਲ ਹੋ ਗਏ ਨੇ। ਉਹਨੇ ਮੈਨੂੰ ਲਾਲ ਗੱਡੀ ਏਜੰਸੀ 'ਚ ਲਿਆ, ਉਹਨੇ ਆਪਣੀ ਲਾਸ਼ ਤੇ ਲਿਖਿਆ।
ਉਹ ਅੱਗੋਂ ਗੱਡੀ ਉਹ ਲੱਭੀ ਨਹੀਂ ਸਾਨੂੰ। ਆਹ ਢੋਲੇ ਦਾ ਬਾਲਣ ਵੱਢਣ ਆਏ ਤੇ।
ਉਹ ਇਸ ਘਰ ਆਇਆ ਤਾਂ 90 ਦੀ ਗੱਡੀ
ਕਿਵੇਂ ਦੀਪਕ, ਕਿੱਧਰ ਚਲਿਆ ਗਿਆ ਸੀ ਤੂੰ? ਮੰਮੀ ਦੱਸਦੀ ਅਨੰਦਪੁਰ ਸਾਹਿਬ ਤੋਂ ਤੂੰ ਕਿੱਥੇ ਚਲਿਆ ਗਿਆ, ਖਰੜ ਕਿਵੇਂ ਆ ਗਿਆ ਤੂੰ?
ਹੈਂ?
ਜਿਹੜੀ ਕੋਈ ਅੱਗੇ ਵੀ ਸਾਡੇ ਕੋਲ ਆ ਸਕਦਾ।
ਚਲੋ, ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਸਦਕਾ, ਤੁਹਾਡੀਆਂ ਦਿੱਤੀਆਂ ਹੋਈਆਂ ਦੁਆਵਾਂ ਸਦਕਾ ਅੱਜ ਇੱਕ ਮਾਂ ਦਾ ਪੁੱਤ ਮਿਲ ਗਿਆ, ਇੱਕ ਭਰਾਵਾਂ ਦਾ ਭਰਾ ਮਿਲ ਗਿਆ। ਅੱਜ ਨਗਰ ਖੇੜੇ ਦੇ ਲੋਕ ਵੀ ਆਏ ਨੇ, ਉਹਨਾਂ ਦਾ ਪਿੰਡ ਦਾ ਵਸਿੰਦਾ ਮਿਲ ਗਿਆ। ਇਹ ਤੁਹਾਡੀਆਂ ਦੁਆਵਾਂ, ਅਰਦਾਸਾਂ ਤੇ ਅਸੀਸਾਂ ਸਦਕਾ। ਅਸੀਂ ਹਮੇਸ਼ਾ ਬੇਨਤੀ ਕਰਦੇ ਹੁੰਦੇ, ਜਦੋਂ ਕੋਈ ਇਸ ਤਰ੍ਹਾਂ ਦੀ ਅਸੀਂ ਵੀਡੀਓ ਸ਼ੇਅਰ ਕਰਦੇ ਹੁੰਦੇ ਆ, ਵੀ ਉਹਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਆ ਕਰੋ। ਪਤਾ ਨਹੀਂ ਤੁਹਾਡੀ ਸ਼ੇਅਰ ਕੀਤੀ ਵੀਡੀਓ ਨੇ ਕਿਹੜੀ ਮਾਂ ਦਾ ਪੁੱਤ ਕਦੋਂ ਉਹਦੀ ਝੋਲੀ ਪਾ ਦੇਣਾ। ਅੱਜ ਇਹ ਪਤਾ ਨਹੀਂ ਕਿਹਦੀ ਸ਼ੇਅਰ ਕੀਤੀ ਵੀਡੀਓ ਹੋਊਗੀ ਜਿਹੜੀ ਘੁੰਮਦੀ ਘੁਮਾਉਂਦੀ ਇਹਨਾਂ ਤੱਕ ਪਹੁੰਚੀ ਆ ਤੇ ਜਿਹਨੂੰ ਦੇਖ ਕੇ ਅੱਜ ਇਹ ਪਰਿਵਾਰ ਇੱਥੇ ਪਹੁੰਚਿਆ। 5 ਸਾਲਾਂ ਬਾਅਦ ਅੱਜ ਮਾਂ ਨੇ ਆਪਦਾ ਪੁੱਤ ਦੇਖਿਆ ਤੇ ਢਿੱਡ 'ਚ ਕਿਤੇ ਨਾ ਕਿਤੇ ਐ ਵੀ ਹੁੰਦਾ ਸੀ ਵੀ ਕਿਤੇ ਕੁਛ ਹੋ ਤਾਂ ਨਹੀਂ ਗਿਆ ਹੋਊ ਉਹਨੂੰ, ਕਿਤੇ ਐ ਤਾਂ ਨਹੀਂ ਹੋਊਗਾ ਵੀ ਕੁਛ ਉਹਨੂੰ। ਭਰਾ ਦੱਸਦੇ ਆ ਵੀਰ ਵੀ ਕਰੋਨਾ ਦਾ ਸਮਾਂ ਨਿਕਲਿਆ, ਉਦੋਂ ਤਾਂ ਚੰਗੇ ਚੰਗੇ ਘਰਾਂ ਦੇ ਵਿੱਚ ਆਪਾਂ ਬੈਣ ਪੈਂਦੇ ਦੇਖੇ ਆ, ਚੰਗੇ ਚੰਗੇ ਤਕੜੇ, ਚੰਗੇ ਚੰਗੇ ਸਿਹਤਮੰਦ ਲੋਕ ਮਿੰਟਾਂ 'ਚ ਹੀ ਦੁਨੀਆ ਤੋਂ ਤੁਰ ਗਏ। ਤੇ ਉਹ ਵੀ ਇੱਕ ਸਮਾਂ ਨਿਕਲਿਆ, ਉਹਦੇ 'ਚ ਐਂ ਲੱਗਦਾ ਸੀ ਵੀ ਖਨੀ ਕਰੋਨਾ 'ਚ ਹੀ ਇਹਨੂੰ ਕੁਛ ਹੋ ਨਾ ਗਿਆ ਹੋਵੇ। ਪਰ ਮਾਂ ਦਾ ਚਿੱਤ ਨਹੀਂ ਸੀ ਮੰਨਦਾ। ਮਾਂ ਕਹਿੰਦੀ ਮੈਨੂੰ ਲੱਗਦਾ ਸੀ ਮੇਰਾ ਪੁੱਤ ਆਊਗਾ ਇੱਕ ਦਿਨ। ਮਾਂ ਦੱਸਦੀ ਹੈ ਵੀ ਮੈਂ ਤੁਹਾਡੀਆਂ ਵੀਡੀਓ ਦੇਖਦੀ ਹੁੰਦੀ ਸੀ manukhta di sewa ਦੀਆਂ, ਵੀ ਕਿਤੇ ਮੇਰਾ ਪੁੱਤ ਤਾਂ ਨਹੀਂ, ਖੌਰੇ ਕਿਸੇ ਵੀਡੀਓ 'ਚ ਮੇਰਾ ਪੁੱਤ ਤਾਂ ਨਹੀਂ ਆ ਗਿਆ। ਤੇ ਇੱਕ ਦਿਨ ਸੱਚੀਓ ਹੀ ਆ ਗਿਆ। ਇੱਕ ਦਿਨ ਸੱਚੀ ਹੋਈ ਸਾਡੀਆਂ ਵੀਡੀਓ ਦੇ ਵਿੱਚ ਮਾਂ ਨੂੰ ਆਪਦਾ ਪੁੱਤ ਲੱਭ ਗਿਆ। ਤੇ ਅੱਜ ਉਹ ਮਾਂ ਆਪਦਾ ਪੁੱਤ ਲੈਣ ਆਈ ਹੈ ਇੱਥੇ। ਅਰਦਾਸ ਕਰਿਓ ਮਾਂ ਦਾ ਪੁੱਤ ਆਪਣੇ ਘਰ ਜਾਵੇ, ਤੰਦਰੁਸਤ ਹੋਵੇ, ਚੜ੍ਹਦੀ ਕਲਾ ਵਾਲਾ ਜੀਵਨ ਬਤੀਤ ਕਰੇ, ਆਪਣੀ ਮਾਂ ਨੂੰ ਸੁੱਖ ਦੇਵੇ, ਆਪਣੀ ਮਾਂ ਦੀਆਂ ਉਹ ਸਾਰੀਆਂ ਸਦਰਾਂ ਪੂਰੀਆਂ ਕਰੇ ਜਿਹੜੇ ਅਰਮਾਨ, ਜਿਹੜੀਆਂ ਉਮੀਦਾਂ ਉਸ ਮਾਂ ਨੇ ਆਪਣੇ ਪੁੱਤ ਤੋਂ ਲਾਈਆਂ ਹੋਈਆਂ। ਮਾਂ, ਤੁਹਾਡਾ ਕੀ ਨਾਮ ਆ?
ਮੇਰਾ ਨਾਂ ਸੁੱਖੋ।
ਸੁੱਖੋ ਮਾਤਾ, ਜਿਹੜੀ ਇਹਦੀ ਬੇਟੀ ਆ ਉਹ ਕਿੱਡੀ ਕੁ ਹੋਊਗੀ ਹੁਣ?
ਉਹ ਐਡੀ ਕੁ 6-7 ਸਾਲਾਂ ਦੀ। ਉਹ ਆਂਦੀ ਮੈਂ ਆਪਣੇ ਘਰ ਜਾਣਾ ਹੈ, ਆਪਣੇ ਜੀਆਂ 'ਚ।
ਅੱਛਾ ਅੱਛਾ
ਨਾਨੀ ਨੂੰ ਆਂਦੀ, ਨਾਨੀ ਉਹਦੀ ਆਂਦੀ, ਉਹ ਆਂਦੀ ਮੈਂ ਉੱਥੇ ਆਪਣੇ ਪਿੰਡ ਹੀ ਤੁਰ ਜਾਣਾ,
10 ਚ ਮੇਰਾ ਵਿਆਹ ਹੋਇਆ ਸੀ, 10।
ਅੱਛਾ,
ਉੱਥੇ ਸਾਡੇ ਜੀ ਹੈਗੇ ਨੇ, ਮੈਂ ਉਹਨਾਂ 'ਚ ਹੀ ਜਾਣਾ।
waheguru.
15 ਸਾਲਾਂ ਦੀ।
ਨਹੀਂ, ਏਡੀ ਕਿ 7-8 ਸਾਲਾਂ ਦੀ ਏਡੀ ਕੁ।
ਠੀਕ ਆ ਮਾਂ।
ਤੇ 14 ਸਾਲਾਂ ਦੀ।
ਇਹਦੇ ਇੱਧਰ ਮੋਬਾਈਲ 'ਚ ਭੰਗੜਾ ਪਾਉਂਦੀ ਤੇ ਕਿਸ ਤਰ੍ਹਾਂ ਨੱਚਦੀ, ਕਿੱਡੀ
ਅੱਛਾ, ਉਹ ਭੇਜਦੇ ਰਹਿੰਦੇ ਤੁਹਾਨੂੰ
ਆ
ਸੋਹਣੀ, ਇਹਦੇ
ਫੋਟੋਆਂ ਹੈਂ?
ਇਹਨਾਂ ਦੀ ਬੇਟੀ ਨਹੀਂ ਇੱਥੇ ਕੇ ਵਿਆਹ ਤੇ ਮਿਲੇ ਸੀ।
ਵਰਗੀ ਆ ਮੇਰੀ ਆ ਹੁਣ ਮਿਲ ਕੇ ਆਏ ਹਾਂ।
ਆ ਬੇਟੀ ਖੁਸ਼ੀ
ਆ ਵੇਖ
ਆਹ ਦੇਖ ਲੈ ਤੇਰੀ ਬੇਟੀ
ਤੁਹਾਡੀ
ਤੇਰੀ ਬੇਟੀ ਹੈ
ਕਿੱਡੀ ਵੱਡੀ ਹੋ ਗਈ ਦੀਪਕ।
ਤੁਹਾਡੇ ਵਰਗੀ ਪੂਰੀ।
ਮੇਰੀ ਪਰੀ ਤੇਰੇ ਵਰਗੀ ਆ।
ਆਹ ਦੇਖੋ ਜੀ, ਦੀਪਕ ਦੀ ਬੇਟੀ ਹੈ ਨਾ, ਕਿੰਨੀ ਸੋਹਣੀ ਆ, ਦੀਪਕ ਵਰਗੀ ਆ ਜਮਾਂ ਹੀ। ਲੈ ਦੀਪਕ, ਤੇਰੇ ਵਰਗੀ ਆ।
ਆ ਆਵੇ ਤੇਰੇ ਵਰਗੀ ਆ।
ਕੀ ਨਾਂ ਇਹਦਾ?
ਕਾਨਾ।
ਖੁਸ਼ੀ।
ਖੁਸ਼ੀ ਹੈ ਇਹਦਾ ਨਾਂ, ਦੀਪਕ ਖੁਸ਼ੀ।
ਆ ਮੇਰੇ ਵੱਲੋਂ ਆਂਦੀ ਆ ਮੇਰੀ ਦਾਦੀ ਏ।
ਬਹੁਤ ਬਹੁਤ ਧੰਨਵਾਦ ਤੁਹਾਡਾ। ਅਜੇ ਆਪਾਂ ਵੀਡੀਓ ਬਾਅਦ 'ਚ ਵੇਖੀ, ਸਾਡੇ ਪਿੰਡ ਵਾਲਿਆਂ ਨੇ, ਸਰਪੰਚ ਸਾਹਿਬ ਨੇ ਵੇਖੀ ਇਹਨਾਂ ਨੇ, ਆਪਾਂ ਸਾਨੂੰ ਪਤਾ ਵੀ ਨਹੀਂ ਲੱਗਾ ਜੇ ਕਿ ਸਾਡਾ ਮਤਲਬ ਭਰਾ ਵਾ।
ਸ਼ੁਕਰੀਆ ਮਹਾਰਾਜ ਦਾ।
ਸਰਪੰਚ ਸਾਹਿਬ ਨੇ ਪਹਿਲਾਂ ਹੀ ਰਿਕਾਰਡਿੰਗ ਪਾਤੀ ਕਿ ਸਾਡੇ ਪਿੰਡ ਦਾ ਮੁੰਡਾ ਲੱਭਾ, ਆਪਾਂ ਸਵੇਰੇ ਹੀ ਜਾਵਾਂਗੇ ਤੇ ਲੈ ਕੇ ਆਵਾਂਗੇ ਤੇ ਨਾਲ ਆਏ। ਤੁਹਾਡਾ ਬਹੁਤ ਬਹੁਤ ਧੰਨਵਾਦ।
ਇਹ ਤੁਸੀਂ ਪਛਾਣਿਆ ਸਰਪੰਚ ਸਾਹਿਬ ਪਹਿਲਾਂ?
ਇਹਨਾਂ ਨੇ ਬਾਕੀ ਪਿੰਡ ਵਾਲੇ ਸਾਰਿਆਂ ਨੇ।
ਸ਼ੁਕਰੀਆ ਬਾਈ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ। ਬਟਾਲੇ ਸ਼ਹਿਰ ਦਾ ਵੀਰ ਆ, ਗੁਰਦਾਸਪੁਰ ਜ਼ਿਲ੍ਹੇ ਦਾ ਵੀਰ ਆ, ਬਟਾਲਾ ਤਹਿਸੀਲ ਪੈਂਦੀ ਆ ਤੇ ਪਿੰਡ ਪੈਂਦਾ
ਹਮੇਸ਼ਾ ਘਰ ਕੁੜੀ ਹੋਈ ਚ ਰਹਿੰਦੀ ਹੈ।
ਉਹ ਨਹੀਂ ਬੋਲਦੇ।
ਬੋਦੇ ਦੀ ਖੂਹੀ, ਤੇ ਉੱਥੋਂ ਅੱਜ ਵੀਰ ਦੀਪਕ ਨੂੰ ਲੈਣ ਆਏ ਨੇ। ਧੰਨਵਾਦ ਆ। ਬੋਦੇ ਦੀ ਖੂਹੀ ਪਿੰਡ ਦੇ ਨਗਰ ਨਿਵਾਸੀ ਵੀਰ ਦੱਸਦਾ ਵੀ ਸਾਰੇ ਪਿੰਡ ਨੇ ਖੁਸ਼ੀ ਮਨਾਈ ਆ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਸਾਡੇ ਪਿੰਡ ਦਾ ਵਸਨੀਕ ਆ ਜਿਹੜਾ ਉਹ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਪਹੁੰਚ ਗਿਆ ਵਾ। ਤੇ ਅੱਜ ਇਹ ਲੈ ਕੇ ਚੱਲੇ ਨੇ ਵੀਰ ਨੂੰ ਇੱਥੋਂ ਆਪਣੇ ਘਰ, supneya da ghar ਤੋਂ। ਦੀਪਕ ਆਪਣੇ ਘਰ ਦਾ ਸਫ਼ਰ ਸ਼ੁਰੂ ਕਰ ਰਿਹਾ ਅੱਜ। ਅਰਦਾਸ ਕਰਿਓ ਦੀਪਕ ਆਪਣੇ ਘਰ ਖੁਸ਼ ਰਵੇ, ਤੰਦਰੁਸਤ ਰਵੇ, ਚੜ੍ਹਦੀ ਕਲਾ ਵਿੱਚ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।